ਕੈਸੇ ਹੋ ਆਪ? ਅਸੀਂ ਸਾਰੇ ਠੀਕ ਠਾਕ ਹਾਂ। ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਤੁਸੀਂ ਮੇਰੀਆਂ ਵੀਡੀਓ ਜਿਵੇਂ ਪਹਿਲਾਂ ਪਸੰਦ ਕਰੀਆਂ, ਉਵੇਂ ਜੇਕਰ ਇਹ ਵੀ ਪਸੰਦ ਕਰਿਓ। ਅੱਜ ਮੇਥਿਆਂ ਦੀ ਭੁਰਜੀ ਤਾਂ ਹਰ ਇੱਕ ਕੋਈ ਖਾਂਦਾ। ਅੱਜ ਪਾਲਕ ਦੀ ਤੁਸੀਂ ਦੇਖਿਓ ਬਣਾ ਕੇ, ਉਹਦੇ ਘਰਾਂ 'ਚ ਟਰਾਈ ਕਰਿਓ। ਪਾਲਕ ਆ ਦੇਖੋ, ਚੀਰਿਆ ਪਿਆ, ਚੀਰ ਕੇ ਧੋ ਲਿਆ, ਧੋ ਲਿਆ ਤੇ ਆਹ ਪਿਆਜ਼ ਚੀਰੇ ਨੇ ਤੇ ਲਸਣ ਆ, ਬਾਕੀ ਮੇਰਾ ਲੂਣ ਮਿਰਚ ਮਸਾਲਾ ਇਸ ਨੂੰ ਪਤਾ ਹੀ ਹੈ। ਤੇ ਆਹ ਦੋ ਆਲੂ ਧੋਤੇ ਨੇ ਤੇ ਆਹ ਮੇਰਾ ਲੂੰਡਾ ਲੱਪਾ ਤਿਆਰ ਹੈਗਾ। ਤੇ ਹੁਣ ਮੈਂ ਇਹ 'ਚ ਪਾਉਣੀ ਆ ਤੇਲ। ਐਂ ਜੁੜੇ ਰਹੋ ਤੁਸੀਂ ਮੇਰੇ ਨਾਲ। ਆਹ ਦੇਖੋ ਜੀ, ਮੈਂ ਹੁਣ ਤੇਲ ਪਾ ਰਹੀ ਹਾਂ ਇਹ 'ਚ। ਸੁੱਕਿਆ ਪਿਆ ਲੌਂਡਾ ਵਧੀਆ। ਆ ਜਿੱਥੇ ਨਾ ਪਾਣੀ ਲੱਗਿਆ ਹੁੰਦਾ ਲੋਂਡੇ ਤੇ, ਇਹ ਉੱਥੋਂ ਆਏ ਹੋਏ ਯਾਰ। ਊਂ ਪੂਰਾ ਸਾਫ ਸੁਥਰਾ ਕਰਿਆ ਵਾ, ਦੇਖਣ ਵਾਲਾ ਕਹਿੰਦਾ, ਅਗਲਾ ਕਹਿੰਦਾ ਕੋਈ ਦਾਗ ਸਾਗ ਵਿੱਚ, ਤੇ ਊਂ ਸਾਫ ਆ, ਪਤਾ ਨੀ ਦਾਗ ਕਾਸ ਤੋਂ ਪੈ ਜਾਂਦਾ। ਆ ਦੇਖੋ ਜੀ, ਮੇਰਾ ਤੇਲ ਤਿਆਰ ਆ। ਹੁਣ ਪਾਤਾ ਇਹ 'ਚ ਜੀਰਾ। ਆ ਨਹੀਂ, ਮੁੱਲ ਦੇ ਤੇਲ ਇਹੋ ਜਿਹੇ ਹੁੰਦੇ ਨੇਗੇ, ਨਾਲੇ ਪੂਰਾ ਵਧੀਆ ਹੋਇਆ ਵਾ ਕੜਕਿਆ। ਅਜਵਾਇਣ ਪਾਤੀ। ਆਹ ਝੱਗ ਜਿਹੀ ਵਾਲਾ ਪਤਾ ਨਹੀਂ ਕਿਆ ਹੁੰਦਾ। ਤੇ ਆ ਬਾਕੀ ਨੂਣ, ਮਿਰਚ, ਹਲਦੀ ਪਾਊਡਰ, ਨੂਣ ਆ, ਉੱਤੇ ਕਾਲੀ ਮਿਰਚ। ਬਾਕੀ ਆ ਸਮਾਨ ਪਾਉਣੀ ਆ ਮੈਂ। ਆਹ ਦੇਖੋ, ਇਹ ਬਣ ਗਿਆ। ਹੁਣ ਲਵਾਉਣ ਨੂੰ ਤਾਂ ਅਸੀਂ ਉਹਦੇ 'ਚ ਵੀ ਸੀਟੀ ਮਰਵਾਉਂਦੇ ਕੁੱਕਰ 'ਚ। ਕੁੱਕਰ 'ਚ ਫਿਰ ਹੁਣ ਵਿੱਚੋਂ ਜੇ ਪਾਣੀ ਨਿਕਲ ਜਾਊਗਾ ਤੇ ਸੁੱਕਾ ਸੁੱਕਾ ਬਣਾਵਾਂਗੇ। ਤੁਸੀਂ ਵੀ ਟਰਾਈ ਕਰਕੇ ਦੇਖਿਓ ਆਪਣੇ ਘਰਾਂ 'ਚ। ਮੈਂ ਚਲੋ ਉਹ ਕਰਿਆ, ਥੋੜ੍ਹਾ ਜਿਹਾ ਰਹਿੰਦਾ ਸੀ ਪਾਲਕ, ਮੈਂ ਕਿਹਾ ਚਲ ਵੱਢ ਕੇ ਉੱਤੇ ਕੁਛ ਹੋਰ ਬੀਜ ਦਾਂਗੇ, ਮਿਰਚਾਂ ਮੁਰਚਾਂ ਦੇ ਪੇਡੇ ਲਾ ਦਾਂਗੇ, ਸ਼ਿਮਲਾ ਮਿਰਚ ਲਾ ਦਾਂਗੇ, ਦੂਜੀਆਂ ਮਿਰਚਾਂ ਦਾਲ 'ਚ ਪਾਉਣ ਨੂੰ। ਉਹ ਟਮਾਟਰ ਮੁੱਕੇ ਪਏ ਸੀ, ਹਰੀਆਂ ਮਿਰਚਾਂ, ਅਦਰਕ, ਸਾਰਾ ਕੁਛ ਮੁੱਕਿਆ ਪਿਆ ਸੀ। ਆਹ ਹੁਣ ਮੈਂ ਪਿਆਜ਼ ਪਾ ਤੇ। ਲਓ ਜੀ, ਸਾਡਾ ਮਸਾਲਾ ਗਿਆ ਭੁੱਜ। ਹੁਣ ਇਹਦੇ 'ਚ ਪਾਵਾਂਗੇ ਅਸੀਂ ਨੂਣ ਮਿਰਚ। ਆਹ ਦੇਖੋ, ਮੈਂ ਪਹਿਲਾਂ ਹੀ ਪਾ ਲੈਣੀ ਹੁੰਦੀ।
ਦੇਖੋ ਜੀ, ਮਸਾਲਾ ਸਾਡਾ ਤਿਆਰ ਆ, ਵਧੀਆ। ਲਓ ਜੀ, ਮਸਾਲਾ ਸਾਡਾ ਤਿਆਰ ਹੋ ਗਿਆ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਆਲੂ। ਰਾਤ ਚੀਰ ਕੇ ਰੱਖਤੇ ਸੀ ਲੂਣ ਪਾ ਕੇ ਪਾਣੀ ਦੇ ਵਿੱਚ ਭਿਉਂ ਕੇ, ਨਹੀਂ ਤਾਂ ਕਾਲੇ ਹੋ ਜਾਂਦੇ ਨੇ। ਲਓ ਜੀ, ਦੇਖੋ ਅਸੀਂ ਆਲੂ ਪਾਤੇ ਆ। ਥੋੜ੍ਹਾ ਜਿਹਾ ਪਾਣੀ ਪਾਉਣੇ ਆ ਕਿਉਂਕਿ ਇਹ ਆਲੂ ਰਿੱਝ ਜਾਣਗੇ। ਜਦੋਂ ਅੱਧ ਰਿੱਝੇ ਹੋ ਗਏ ਨਾ, ਫੇਰ ਅਸੀਂ ਇਹਦੇ ਵਿੱਚ ਪਾਲਕ ਪਾਵਾਂਗੇ। ਹੁਣ ਇਹਨੂੰ 5 ਮਿੰਟ ਲਵਾਵਾਂਗੇ ਸੇਕ। ਲਓ ਜੀ, ਆਲੂਆਂ ਨੂੰ ਲਵਾਤਾ ਸੇਕ ਮੈਂ। ਹੁਣ ਮੈਂ ਪਾਊਂ ਇਹਦੇ ਵਿੱਚ ਪਾਲਕ। ਇੰਨੇ ਕੁ ਪਾਣੀ 'ਚ ਵਧੀਆ ਰਿੱਝ ਜਾਣਗੇ, ਕਿਉਂਕਿ ਪਾਲਕ ਵੀ ਮੇਰੀ ਰਾਤ ਦੀ ਧੋਤੀ ਹੋਈ ਹੈ, ਸੁੱਕੀ ਪਈ ਵਧੀਆ। ਦੇਖੋ, ਇਹ ਪਿੱਛੇ ਕੇ ਮਾੜੀ ਜਿਹੀ ਬਣ ਜੂ ਜਮਾਂ ਹੀ। ਦੇਖੋ ਜੀ, ਕਿਉਂਕਿ ਹੁਣ ਜਾਂਦੀ ਵਾਰ ਦਾ ਸੀ ਪਾਲਕ। ਪਹਿਲਾਂ ਵਿਚਾਰਾ ਵਧੀਆ ਸਾਥ ਦਿੱਤਾ ਸਾਡਾ ਇਹਨੇ ਪਾਲਕ ਨੇ। ਹੁਣ ਇਹਨੂੰ ਚੰਗੀ ਤਰ੍ਹਾਂ ਰਝਾਵਾਂਗੇ। ਬਸ ਹੁਣ ਫਿਰ ਇਹਨੂੰ ਐਂ ਜਿਹੇ ਕਿ ਉਹ ਕਰਕੇ ਨਾ ਵਿੱਚ ਡੁੱਬ ਜਿਹੀ ਜਾਊ। ਲਓ ਜੀ, ਭੁਰਜੀ ਬਣ ਕੇ ਸਾਡੀ ਤਿਆਰ ਹੋ ਗਈ। ਤੇ ਤੁਸੀਂ ਦੇਖੋ, ਆਪੋ ਆਪਣੇ ਘਰਾਂ 'ਚ ਬਣਾ ਕੇ ਦੇਖੋ। ਜਮਾਂ ਦੇਖ ਲਓ ਕਿੰਨੀ ਸੀ, ਲੋਂਡਾ ਭਰਿਆ ਹੋਇਆ ਸੀਗਾ, ਆ ਇੰਨੀ ਕੁ ਰਹਿ ਗਈ। ਆਪੋ ਆਪਣੇ ਘਰਾਂ 'ਚ ਟਰਾਈ ਕਰਕੇ ਦੇਖੋ, ਕਮੈਂਟ ਕਰਕੇ ਦੱਸਿਓ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਜੀ, ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ। ਗਾਹਾਂ ਕਿਸੇ ਹੋਰ ਭੈਣ ਭਾਈ ਦਾ ਭਲਾ ਹੋ ਜਾਂਦਾ। ਕਈਆਂ ਦੇ ਪਾਲਕ ਆਹ ਕਹਿੰਦਾ ਵੀ ਪਾਲਕ ਦਾ ਕਰੀਏ। ਕੋਈ ਜ਼ਿਆਦਾ ਇਹਨੂੰ ਉਹ ਨਹੀਂ, ਆਪਾਂ ਫਿੰਗ ਫਟਕੜੀ ਲਾਉਂਦੇ ਹੈਗੇ, ਆਮ ਜਿਹੀ ਸਾਦੀ ਜਿਹੀ ਬਣਾਉਂਦੇ ਹੁੰਦੇ ਆ। ਵਧੀਆ ਰਹਿੰਦਾ ਬੰਦਾ ਤੰਦਰੁਸਤ। ਬਾਹਲੇ ਮਸਾਲੇ ਪਾ ਕੇ ਕਿਹੜਾ ਜ਼ਿਆਦੇ ਆ, ਫਿਰ ਉਹ ਬਲੱਡ ਵੱਧਦੇ ਰਹਿੰਦੇ ਨੇ। ਦੇਖੋ ਜੀ, ਜਮਾਂ ਪਾਣੀ ਦੀ ਬੂੰਦ ਵੀ ਨਹੀਂ ਪਾਈ, ਦੇਖੋ। Thank you ਜੀ, ਧੰਨਵਾਦ।